ਕਿ ਕਿਸੇ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਵਾਹਿਗੁਰੂ ਦਾ, ਪ੍ਰਮਾਤਮਾ ਦਾ ਭਾਣਾ ਸਤ ਕਰਕੇ ਮੰਨਣਾ ਚਾਹੀਦਾ, ਕਿਉਂਕਿ ਪੈਦਾ ਵੀ ਪਰਮਾਤਮਾ ਕਰਦਾ ਹੈ ਤੇ ਜਦੋਂ ਮਿਟਦਾ ਹੈ ਉਹ ਵੀ ਪਰਮਾਤਮਾ ਦੇ ਹੁਕਮ ਦੇ ਵਿੱਚ ਮਿਟਦਾ ਹੈ। ਭਾਈ ਦਇਆ ਸਿੰਘ ਨੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਬਚਨ ਕੀਤਾ, ਬੇਨਤੀ ਕੀਤੀ। ਹੁਣ ਆਪਾਂ ਕੱਲ੍ਹ ਵੀ ਇਤਿਹਾਸ ਕਿੰਨੇ ਦਿਨ ਹੋ ਗਏ ਵਿਚਾਰਦਿਆਂ ਨੂੰ, ਗੁਰੂ ਸਾਹਿਬ ਜੀ ਨੂੰ ਸਭ ਪਤਾ ਸੀ, ਮਹਾਰਾਜ ਸਾਹਿਬ ਜੀ ਨੇ ਉਹ ਪਰਮਾਤਮਾ ਦਾ ਹੁਕਮ ਸੱਤ ਕਰਕੇ ਮੰਨ ਲਿਆ। ਪਰ ਜਿਹੜੇ ਗੁਰੂ ਦੇ ਸਿੱਖ ਸੀ ਉਹ ਗੁਰੂ ਦੇ ਪਰਿਵਾਰ ਨੂੰ ਵੀ ਬਹੁਤ ਪ੍ਰੇਮ ਕਰਦੇ ਸੀ, ਸਾਹਿਬਜ਼ਾਦਿਆਂ ਨੂੰ, ਮਹਾਰਾਜ ਸਾਹਿਬ ਦੇ ਪਰਿਵਾਰ ਨੂੰ, ਮਾਤਾ ਨੂੰ ਬਹੁਤ ਅਦਬ ਕਰਦੇ ਸੀ, ਪ੍ਰੇਮ ਕਰਦੇ ਸੀ। ਤੇ ਹੁਣ ਸਿੱਖਾਂ ਦੇ ਮਨ ਵਿੱਚ ਬਹੁਤ ਰੋਸ ਸੀ ਵੀ ਮਹਾਰਾਜ ਸਾਹਿਬ ਜੀ ਦੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਪਰਿਵਾਰ ਵਿਛੜ ਗਿਆ, ਦੁਬਾਰਾ ਨਹੀਂ ਮਿਲਿਆ। ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਦਇਆ ਸਿੰਘ ਨੂੰ ਕਿਹਾ, ਭਾਈ ਦਇਆ ਸਿੰਘ, ਧਰਤੀ ਦੇ ਉੱਪਰ ਚਾਰ ਲੀਕਰਾਂ ਵਾਹ। ਭਾਈ ਦਇਆ ਸਿੰਘ ਨੇ ਚਾਰ ਲਖੀਰਾਂ ਕੱਢਤੀਆਂ, ਵਾਹਤੀਆਂ। ਤੇ ਮਹਾਰਾਜ ਸਾਹਿਬ ਕਹਿੰਦੇ ਹੁਣ ਇਹਨੂੰ ਮਿਟੇ ਦੇ। ਭਾਈ ਦਇਆ ਸਿੰਘ ਨੇ ਉਹ ਚਾਰੇ ਲੀਕਰਾਂ ਜਿਹੜੀਆਂ ਵਾਹੀਆਂ ਸੀ ਮਿਟੇਤੀਆਂ। ਤੇ ਭਾਈ ਦਇਆ ਸਿੰਘ ਨੂੰ ਗੁਰੂ ਸਾਹਿਬ ਜੀ ਕਹਿੰਦੇ ਆ, ਭਾਈ ਦਇਆ ਸਿੰਘ, ਜਦੋਂ ਤੂੰ ਚਾਰ ਲੀਕਰਾਂ ਵਾਹੀਆਂ ਕੋਈ ਖੁਸ਼ੀ ਹੋਈ? ਕਹਿੰਦਾ ਨਹੀਂ ਮਹਾਰਾਜ। ਤੇ ਜਦੋਂ ਇਹ ਚਾਰੇ ਲੀਕਰਾਂ ਤੂੰ ਮਿਟਾਈਆਂ ਮਿਟਾਈਆਂ ਉਦੋਂ ਕੋਈ ਗਮੀ ਹੋਈ, ਦੁੱਖ ਹੋਇਆ? ਕਹਿੰਦਾ ਨਹੀਂ ਮਹਾਰਾਜ ਸਾਹਿਬ ਜੀ, ਨਾ ਕੋਈ ਖੁਸ਼ੀ ਹੋਈ ਨਾ ਕੋਈ ਗਮੀ ਹੋਈ, ਮੈਂ ਤੇ ਤੁਹਾਡੇ ਹੁਕਮ ਦਾ ਆਗਿਆਕਾਰੀ ਹਾਂ, ਜੋ ਤੁਹਾਡਾ ਹੁਕਮ ਹੋਇਆ ਮੈਂ ਤੁਹਾਡਾ ਹੁਕਮ ਨੂੰ ਮੰਨਿਆ। ਤੇ ਗੁਰੂ ਸਾਹਿਬ ਜੀ ਵੀ ਕਹਿੰਦੇ ਭਾਈ ਦਇਆ ਸਿੰਘ, ਬਹੁਤਾ ਰੋਸ਼ ਕਰਨ ਦੀ ਲੋੜ ਨਹੀਂ ਹੈ, ਬਹੁਤਾ ਦੁੱਖ ਮਨਾਉਣ ਦੀ ਲੋੜ ਨਹੀਂ ਹੈ। ਜਦੋਂ ਮੈਂ ਸਾਹਿਬਜ਼ਾਦੇ ਪੈਦਾ ਕੀਤੇ ਉਹ ਵੀ ਪੈਦਾ ਕਰਨ ਵਾਲਾ ਵੀ ਮਾਲਕ ਸੀ, ਤੇ ਜੇ ਅੱਜ ਮੇਰੇ ਸਾਹਿਬਜ਼ਾਦੇ ਪਰਿਵਾਰ ਸ਼ਹੀਦ ਹੋ ਗਿਆ ਹੈ ਇਹ ਵੀ ਉਹਦੇ ਹੁਕਮ ਦੇ ਵਿੱਚ ਹੈ। ਜਦੋਂ ਪੈਦਾ ਹੋਏ ਮੈਂ ਬਹੁਤੀ ਖੁਸ਼ੀ ਨਹੀਂ ਮਨਾਈ, ਜਦੋਂ ਪੈਦਾ ਹੋਏ ਮੈਂ ਬਹੁਤੀ ਖੁਸ਼ੀ ਦੇ ਵਿੱਚ ਪਾਗਲ ਨਹੀਂ ਹੋਇਆ, ਤੇ ਜੇ ਅੱਜ ਸਾਹਿਬਜ਼ਾਦੇ ਸ਼ਹੀਦ ਹੋ ਗਏ ਨੇ ਤਾਂ ਮੈਂ ਅੱਜ ਕਹਿਣ ਲੱਗੇ ਬਹੁਤਾ ਗਮੀ ਵਿੱਚ ਨਹੀਂ ਆ, ਮੈਂ ਤੇ ਸਿਰਫ ਉਹਦੇ ਹੁਕਮ ਨੂੰ ਮੰਨ ਰਿਹਾ ਹਾਂ, ਮੈਂ ਉਹਦੇ ਭਾਣੇ ਨੂੰ ਮੰਨ ਰਿਹਾ, ਮੈਂ ਤੇ ਉਹਦੇ ਹੁਕਮ ਦੇ ਵਿੱਚ ਚੱਲ ਰਿਹਾ। ਤੇ ਇਹੀ ਉਪਦੇਸ਼ ਭਾਈ ਸਾਡੇ ਵਾਸਤੇ ਹੈ। ਸਰਸਾ ਦੇ ਕੰਢੇ ਗੁਰੂ ਸਾਹਿਬ ਜੀ ਦਾ ਤਿੰਨ ਹਿੱਸਿਆਂ ਵਿੱਚ ਪਰਿਵਾਰ ਵੰਡਿਆ ਗਿਆ। ਹੁਣ ਮਾਤਾ ਗੁਜਰ ਕੌਰ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਇਹ ਇੱਕ ਪਾਸੇ ਨਿਕਲੇ।
ਮਾਤਾ ਗੁਜਰ ਕੌਰ ਜੀ ਨੇ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਨੂੰ, ਸਾਹਿਬਜ਼ਾਦੇ ਫਤਿਹ ਸਿੰਘ ਨੂੰ ਸਾਰੀ ਜਿੰਨਾ ਸਮਾਂ ਰਹੇ ਨਾ, ਬਹੁਤ ਸੰਭਾਲ ਕੀਤੀ, ਕਿਉਂਕਿ ਜਦੋਂ ਮਾਤਾ ਜੀਤ ਕੌਰ ਜੀ ਚੜ੍ਹਾਈ ਕੀਤੇ ਨਾ, ਤੇ ਮਾਤਾ ਜੀਤ ਕੌਰ ਨੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਨੂੰ ਮਾਤਾ ਗੁਜਰ ਕੌਰ ਜੀ ਦੀ ਝੋਲੀ ਪਾਇਆ, ਮਾਤਾ ਜੀ ਤੁਹਾਡੀ ਜ਼ਿੰਮੇਵਾਰੀ ਹੈ। ਤੇ ਮਾਤਾ ਗੁਜਰ ਕੌਰ ਜੀ ਨੇ ਇਸ ਜ਼ਿੰਮੇਵਾਰੀ ਨੂੰ ਬਾਖੂਬੀ ਨਿਭਾਇਆ, ਬਹੁਤ ਲਾਡਾਂ ਨਾਲ, ਚਾਵਾਂ ਨਾਲ ਪਾਲੇ, ਬਹੁਤ ਲਾਡਾਂ ਨਾਲ। ਸਾਹਿਬ ਬਾਬਾ ਦੀਪ ਸਿੰਘ ਸਾਹਿਬਜ਼ਾਦਾ ਫਤਿਹ ਸਿੰਘ ਨੂੰ ਨਾ ਆਪਣੇ ਗਧਾੜਿਆਂ ਤੇ ਚੜ੍ਹਾ ਕੇ ਖੜਾਉਂਦੇ ਹੁੰਦੇ ਸੀ ਬਾਬਾ ਦੀਪ ਸਿੰਘ। ਬਹੁਤ ਪਿਆਰ ਗੁਰੂ ਸਾਹਿਬ ਜੀ ਦੇ ਬੱਚਿਆਂ ਨੂੰ ਬਾਬਾ ਦੀਪ ਸਿੰਘ ਹੋਰ ਸਿੰਘ ਗੁਰੂ ਦੇ ਕਰਦੇ। ਤੇ ਉਹ ਸਮੇਂ ਨੂੰ ਆਪਾਂ ਹੁਣ ਯਾਦ ਕਰੀਏ, ਜਿਵੇਂ ਹੁਣ ਕੱਲ੍ਹ ਮੀਂਹ ਪੈ ਰਿਹਾ ਸੀ, ਬਾਰਿਸ਼ ਹੋ ਰਹੀ ਸੀ, ਤੇ ਜੇ ਆਪਾਂ ਕਿਤੇ ਬਾਹਰ ਗਏ ਹੋਈਏ ਨਾ, ਸਾਡੇ ਕਿਤੇ ਬਾਰਿਸ਼ ਦੇ ਨਾਲ ਕੱਪੜੇ ਗਿੱਲੇ ਹੋ ਜਾਣ, ਆਹ ਦਿਨ ਇਹੋ ਜਿਹੇ ਐ ਸਾਰਾ ਦਿਨ ਕੱਪੜੇ ਨਹੀਂ ਸੁੱਕਦੇ। ਦਸਤਾਰ ਤੇ ਕਿਤੇ ਗਲਾਸ ਪਾਣੀ ਦਾ ਡੁੱਲ ਜਾਏ, ਆ ਸਾਡੇ ਕੱਪੜੇ ਆਪਾਂ ਪਾਏ ਆ, ਇਹਨਾਂ ਕੱਪੜਿਆਂ ਤੇ ਕਿਤੇ ਗਲਾਸ ਪਾਣੀ ਦਾ ਡੁੱਲ ਜਾਏ ਨਾ, ਆਹ ਦਿਨ ਇਹੋ ਜਿਹੇ ਨੇ ਸਾਰਾ ਦਿਨ ਕੱਪੜੇ ਨਹੀਂ ਸੁੱਕਦੇ। ਉਹ ਛੋਟੇ ਛੋਟੇ ਮਾਸੂਮ ਸੀ, ਸੱਤ ਸਾਲ ਔਰ ਨੌ ਸਾਲ ਦੇ। ਜਦੋਂ ਸਰਸਾ ਨੂੰ ਪਾਰ ਕੀਤਾ, ਉਦੋਂ ਬਾਰਿਸ਼ ਹੋ ਰਹੀ ਸੀ ਉੱਪਰੋਂ, ਬਹੁਤ ਘਮਸਾਨ ਦਾ ਯੁੱਧ ਮੱਚਿਆ ਹੋਇਆ ਸੀ, ਹੱਲਾ ਗੁੱਲਾ ਹੋਇਆ ਹੋਇਆ ਸੀ, ਕੋਈ ਕਿਸੇ ਨੂੰ ਪਤਾ ਨਹੀਂ ਸੀ ਲੱਗਦਾ ਕੀ ਬਣ ਗਿਆ। ਤੇ ਮਾਤਾ ਗੁਜਰ ਕੌਰ ਜੀ ਨੇ ਬੜੀ ਤੇਜ਼ੀ ਦੇ ਨਾਲ ਸਾਹਿਬਜ਼ਾਦਿਆਂ ਨੂੰ ਸਾਂਭਿਆ ਤੇ ਜਲਦੀ ਜਲਦੀ ਆਪਣੀ ਗੋਦ ਵਿੱਚ ਲੈ ਕੇ ਮਾਤਾ ਜੀ ਉੱਥੋਂ ਨਿਕਲਣ ਦੀ ਕੀਤੀ। ਮਾਤਾ ਜੀ ਨੇ ਕੋਈ ਨਹੀਂ ਵੇਖਿਆ ਮੇਰੇ ਮੇਰਾ ਪੁੱਤਰ ਕਿੱਧਰ ਗਿਆ, ਵੱਡੇ ਕਿੱਧਰ ਗਏ, ਬੱਚੇ ਸਿੰਘ ਕਿੱਧਰ ਗਏ। ਮਾਤਾ ਜੀ ਨੇ ਦੋਵੇਂ ਸਾਹਿਬਜ਼ਾਦਿਆਂ ਨੂੰ ਸਾਂਭਿਆ ਤੇ ਇੱਕ ਪਾਸੇ ਨਿਕਲੇ ਜਾ ਕੇ। ਤੇ ਜਦੋਂ ਪੱਤਨ ਤੇ ਨਿਕਲੇ ਨੇ ਤੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦੇ ਨਾਲ, ਤੇ ਚਰਨਾਂ ਵਿੱਚ ਜੋੜਾ ਵੀ ਨਹੀਂ ਸੀ ਉਸ ਟਾਈਮ ਤੇ ਸਾਹਿਬਜ਼ਾਦਿਆਂ ਦੇ। ਮਾਤਾ ਗੁਜਰ ਕੌਰ ਜੀ ਲੈ ਕੇ ਆਪਣੇ ਬੱਚਿਆਂ ਨੂੰ ਤੁਰ ਪਏ ਜਲਦੀ ਜਲਦੀ। ਮਾਤਾ ਜੀ ਨੂੰ ਸੀ ਵੀ ਕੋਈ ਓਟ ਆਸਰਾ ਮਿਲ ਜਾਏ। ਇਹਨਾਂ ਮੁਗਲਾਂ ਤੋਂ ਬਚਾਉਂਦੇ ਹੋਏ ਆਪਣੇ ਲਾਲਾਂ ਨੂੰ ਮਾਤਾ ਗੁਜਰ ਕੌਰ ਜੀ ਤੁਰੇ ਜਾ ਰਹੇ ਨੇ ਜੰਗਲ ਦੇ ਵਿੱਚ, ਸਰਸਾ ਨਦੀ ਦੇ ਕੰਢੇ ਕੰਢੇ ਤੇਜ਼ੀ ਤੇਜ਼ੀ ਨਾਲ ਤੁਰਦੇ ਜਾ ਰਹੇ ਆ। ਤੇ ਜਦੋਂ ਤੁਰਦੇ ਜਾਂਦੇ ਆ, ਮਾਤਾ ਗੁਜਰ ਕੌਰ ਜੀ ਨੂੰ ਸਾਹਿਬਜ਼ਾਦੇ ਪੁੱਛਦੇ, ਮਾਤਾ ਜੀ ਆਪਾਂ ਕਿੱਧਰ ਜਾ ਰਹੇ ਆ?
ਅੱਜ ਮਾਤਾ ਜੀ ਕੋਲ ਉਹਨਾਂ ਬੱਚਿਆਂ ਦੀਆਂ ਗੱਲਾਂ ਦਾ ਜਵਾਬ ਨਹੀਂ। ਬੱਚਿਓ, ਜਿੱਥੇ ਪਰਮਾਤਮਾ ਲੈ ਜਾਏਗਾ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੇ। ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਕੋਈ ਗਿਲਾ ਸ਼ਿਕਵਾ ਨਹੀਂ ਪਰਮਾਤਮਾ ਦੇ ਨਾਲ, ਵਾਹਿਗੁਰੂ ਦੇ ਨਾਲ। ਉਹਦੇ ਭਾਣੇ ਵਿੱਚ ਮਾਤਾ ਜੀ ਜਾ ਰਹੇ ਨੇ ਤੇ ਮਾਤਾ ਜੀ ਆਪਣੇ ਬੱਚਿਆਂ ਨੂੰ ਸਮਝਾਉਂਦੇ ਆ, ਬੱਚਿਓ ਜਿੱਥੇ ਪਰਮਾਤਮਾ ਵਾਹਿਗੁਰੂ ਕਰਤਾਰ ਲੈ ਜਾਏਗਾ ਉਧਰ ਨੂੰ ਚਲੇ ਜਾਵਾਂਗੇ। ਕਿਤੇ ਕਿਤੇ ਮਾਤਾ ਜੀ ਝਾੜੀਆਂ ਦੇ ਓਟ ਆਸਰਾ ਲੈਂਦੇ ਨੇ। ਦਿਨ ਚੜ੍ਹ ਗਿਆ ਸੀ ਨਾ, ਦਿਨ ਚੜ੍ਹ ਗਿਆ ਤੇ ਮਾਤਾ ਜੀ ਬੜਾ ਧਿਆਨ ਰੱਖ ਰਹੇ ਨੇ ਵੀ ਕਿਸੇ ਪਾਸੋਂ ਕੋਈ ਮੁਗਲਾਂ ਦੀ ਟੋਲੀ ਨਾ ਜਾਏ, ਫੌਜ ਦੀ ਟੋਲੀ, ਕੋਈ ਫੌਜ ਦੀ ਟੁਕੜੀ, ਕਿਉਂਕਿ ਲੱਭਦੇ ਫਿਰਦੇ ਸੀ ਵੱਖ-ਵੱਖ ਟੁਕੜੀਆਂ ਬਣਾ ਕੇ ਵੀ ਗੁਰੂ ਦੇ ਪਰਿਵਾਰ ਦਾ ਕੋਈ ਮੈਂਬਰ ਮਿਲ ਜਾਏ। ਤੇ ਮਾਤਾ ਜੀ ਬੜੇ ਧਿਆਨ ਦੇ ਨਾਲ ਜਾ ਰਹੇ ਨੇ, ਤੁਰਦੇ ਜਾ ਰਹੇ ਨੇ। ਤੁਰਦੇ ਤੁਰਦੇ ਕਿਤੇ ਕਿਤੇ ਸਾਹਿਬਜ਼ਾਦੇ ਥੱਕ ਜਾਂਦੇ ਆ, ਛੋਟੇ ਨੇ ਨਾ ਹਜੇ ਉਮਰ ਦੇ ਬਹੁਤ ਛੋਟੇ। ਕਹਿੰਦੇ ਸਾਹਿਬਜ਼ਾਦੇ ਥੱਕ ਜਾਂਦੇ ਆ ਤੇ ਮਾਤਾ ਜੀ ਉਹਨਾਂ ਸਾਹਿਬਜ਼ਾਦਿਆਂ ਨੂੰ ਸਾਹ ਦਬਾਉਣ ਵਾਸਤੇ, ਦਮ ਦਬਾਉਣ ਵਾਸਤੇ ਬਹਿ ਜਾਂਦੇ ਆ ਕਿਸੇ ਝਾੜੀ ਦਾ ਓਟ ਆਸਰਾ ਲੈ ਕੇ। ਤੇ ਕਹਿੰਦੇ ਆ ਛੋਟੇ ਛੋਟੇ ਬੱਚੇ ਆਪਸ ਦੇ ਵਿੱਚ ਗੱਲਾਂ ਕਰਦੇ ਆ, ਆਪਸ ਦੇ ਵਿੱਚ ਕਹਿੰਦੇ ਗੱਲਾਂ ਕਰਦੇ ਆ ਵੀ ਜਦੋਂ ਸਾਡੇ ਭਰਾ ਆਉਣਗੇ ਨਾ ਸਾਨੂੰ ਲੈਣ ਵਾਸਤੇ, ਉਹ ਰਣ ਨੂੰ ਜਿੱਤ ਕੇ ਆਉਣਗੇ, ਜੰਗ ਨੂੰ ਜਿੱਤ ਕੇ ਆਉਣਗੇ, ਤਾਂ ਅਸੀਂ ਉਹਨਾਂ ਦੇ ਨਾਲ ਗੁੱਸੇ ਹੋ ਜਾਣਾ, ਅਸੀਂ ਉਹਨਾਂ ਦੇ ਨਾਲ ਬੋਲਣਾ ਨਹੀਂ। ਕਦੇ ਸਾਨੂੰ ਭਰਾ ਮਨਾਉਣਗੇ, ਕਦੇ ਸਾਡੇ ਪਿਤਾ ਜੀ ਸਾਨੂੰ ਮਨਾਉਣਗੇ, ਕਦੇ ਸਾਡੀਆਂ ਮਾਤਾਵਾਂ ਸਾਨੂੰ ਮਨਾਉਣਗੀਆਂ, ਅਸੀਂ ਗੁੱਸੇ ਹੋ ਜਾਂਗੇ, ਅਸੀਂ ਉਹਨਾਂ ਦੇ ਨਾਲ ਬੋਲਣਾ ਨਹੀਂ। ਐਦਾਂ ਜਦੋਂ ਛੋਟੀਆਂ-ਛੋਟੀਆਂ ਗੱਲਾਂ ਸਾਹਿਬਜ਼ਾਦੇ ਕਰਦੇ ਆ, ਉਹ ਮਾਤਾ ਦੇ ਦਿਲ ਤੇ ਕੀ ਬੀਤਦੀ ਹੋਣੀ ਆ ਇਹ ਤੇ ਉਹ ਮਾਂ ਜਾਣਦੀ ਆ। ਆਪਾਂ ਤੇ ਸਿਰਫ ਉਹ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰ ਰਹੇ ਹਾਂ, ਨਮਸਕਾਰ ਕਰ ਰਹੇ ਹਾਂ ਉਹਨਾਂ ਛੋਟੇ-ਛੋਟੇ ਲਾਲਾਂ ਦੇ ਚਰਨਾਂ ਤੇ, ਜਿਨ੍ਹਾਂ ਦੀ ਬਦੌਲਤ ਸਾਡਾ ਪੰਜਾਬ ਆ, ਸਾਡੇ ਸਿੱਖਾਂ ਦਾ ਨਾਂ ਹੈ ਇਹ ਦੇਸ਼ ਤੇ। ਉਹ ਛੋਟੇ-ਛੋਟੇ ਬੱਚਿਆਂ ਦੀ ਬਦੌਲਤ ਕਿਹਾ ਸੀ ਨਾ ਵੀ ਜਿੰਨੀ ਉੱਚੀ ਇਹ ਇੱਲਾਂ ਸਾਡੇ ਆਂਦਰਾਂ ਬੋਟੀਆਂ ਲੈ ਕੇ ਜਾਣਗੀਆਂ, ਏਡੇ ਏਡੇ ਉੱਚੇ ਨਿਸ਼ਾਨ ਸਾਹਿਬ ਝੁੱਲਣਗੇ, ਤੇ ਉਹ ਬੱਚਿਆਂ ਦੀ ਬਦੌਲਤ ਹੀ ਭਾਈ ਆਪਾਂ ਆਜ਼ਾਦੀਆਂ ਮਾਰ ਲਏ ਆ। ਉਹ ਡੋਲੇ ਨਹੀਂ, ਘਬਰਾਏ ਨਹੀਂ। ਤੇ ਜਦੋਂ ਮਾਤਾ ਜੀ ਨੇ ਵੇਖਿਆ ਉਹ ਆਪਸ ਦੇ ਵਿੱਚ ਗੱਲਾਂ ਕਰਦੇ ਆ, ਤੇ ਮਾਤਾ ਜੀ ਹੌਸਲਾ ਦਿੰਦੇ ਆ, ਬੱਚਿਓ ਕੋਈ ਗੱਲ ਨਹੀਂ, ਉਹ ਪਰਮਾਤਮਾ ਵਾਹਿਗੁਰੂ ਦਾ ਭਾਣਾ ਹੈ, ਤੁਰੇ ਚੱਲੋ। ਤੇ ਮਾਤਾ ਜੀ ਫੇਰ ਆਪਣੇ ਬੱਚਿਆਂ ਨੂੰ ਲੈ ਕੇ, ਇੱਕ ਨੂੰ ਸੱਜੀ ਉਂਗਲ, ਇੱਕ ਨੂੰ ਖੱਬੀ ਉਂਗਲ, ਦੋਵੇਂ ਬੱਚਿਆਂ ਨੂੰ ਲੈ ਕੇ ਤੁਰੇ ਜਾ ਰਹੇ ਨੇ। ਤੁਰਦੇ ਤੁਰਦੇ ਕਹਿੰਦੇ ਸ਼ਾਮ ਪੈ ਗਈ ਹੈ।
ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਇੱਕ ਪਿੰਡ ਆਇਆ ਚੱਕ ਢੇਰਾਂ। ਇੱਥੇ ਸਤਲੁਜ ਦਰਿਆ ਤੇ ਸਰਸਾ ਨਦੀ ਦਾ ਪੱਤਨ ਮਿਲਦਾ ਸੀ ਆਪਸ ਦੇ ਵਿੱਚ। ਇੱਥੇ ਚੱਕ ਢੇਰਾਂ ਪਿੰਡ ਹੈ ਤੇ ਉੱਥੇ ਕੁੰਮੇ ਮਾਸ਼ਕੀ ਦੀ ਛੱਪਰੀ ਆਈ। ਤੇ ਜਦੋਂ ਮਾਤਾ ਜੀ ਨੇ ਵੇਖਿਆ ਵੀ ਸੰਧਿਆ ਵੇਲਾ ਹੋ ਗਿਆ, ਸ਼ਾਮ ਹੋ ਗਈ, ਉਹ ਝੋਪ ਝੋਪੜੀ ਨੂੰ ਵੇਖ ਕੇ ਮਾਤਾ ਜੀ ਚਲੇ ਗਏ। ਤੇ ਜਦੋਂ ਮਾਤਾ ਜੀ ਨੇ ਆਵਾਜ਼ ਮਾਰੀ, ਉਹ ਕੁੰਮਾ ਮਾਸ਼ਕੀ ਬਾਹਰ ਆਇਆ ਤੇ ਮਾਤਾ ਜੀ ਨੇ ਸਾਰੀ ਗੱਲ ਸਮਝਾਈ, ਸਾਰੀ ਵਾਰਤਾ ਦੱਸੀ, ਭਾਈ ਮੈਂ ਅਨੰਦਪੁਰ ਵਾਲੇ ਗੁਰੂ ਗੁਰੂ ਗੋਬਿੰਦ ਸਿੰਘ ਦੀ ਮਾਤਾ ਹਾਂ ਤੇ ਇਹ ਉਹਦੇ ਛੋਟੇ ਬੱਚੇ ਨੇ, ਮੇਰੇ ਪੋਤਰੇ ਐ, ਖਾਲਸੇ ਤੇ ਭੀੜ ਪਈ ਹੋਈ ਐ, ਔਖਾ ਸਮਾਂ ਐ, ਸਾਨੂੰ ਅੱਜ ਅੱਜ ਰਾਤ ਤੇਰੀ ਛੱਪਰੀ ਵਿੱਚ ਕੱਟ ਲੈਣ ਦੇ, ਕੱਲ੍ਹ ਸਵੇਰੇ ਕੋਈ ਖਾਲਸੇ ਦਾ ਜਥਾ ਆਏਗਾ ਜਾਂ ਤੂੰ ਸਾਨੂੰ ਕਿਤੇ ਸਿੰਘਾਂ ਦੇ ਜਥੇ ਵਿੱਚ ਮਿਲਾ ਦੀਂ। ਤੇ ਕੁੰਮੇ ਮਾਸ਼ਕੀ ਨੇ ਜਦੋਂ ਮਾਤਾ ਜੀ ਦੇ ਦਰਸ਼ਨ ਕੀਤੇ, ਮਾਤਾ ਜੀ ਨੂੰ ਕਹਿੰਦਾ, ਮਾਤਾ ਜੀ ਆਓ, ਤੁਸੀਂ ਇੱਥੇ ਰਾਤ ਗੁਜ਼ਾਰੋ, ਤੁਹਾਡੀ ਸੇਵਾ ਵਿੱਚ ਮੈਂ ਹਾਜ਼ਰ ਹਾਂ। ਤੇ ਮਾਤਾ ਗੁਜਰ ਕੌਰ ਜੀ ਨੂੰ ਉਹ ਕੁੰਮਾ ਮਾਸ਼ਕੀ ਕਹਿੰਦਾ, ਮਾਤਾ ਜੀ ਇਸ ਸਮੇਂ ਦੀਆਂ ਸਰਕਾਰਾਂ ਨੇ, ਕਿਉਂਕਿ ਜਿਹੜਾ ਕੁੰਮਾ ਮਾਸ਼ਕੀ ਸੀ ਨਾ, ਇਹ ਪਹਿਲਾਂ ਹਿੰਦੂ ਸੀ, ਇਹਨੂੰ ਧੱਕੇ ਦੇ ਨਾਲ ਮੁਸਲਮਾਨ ਬਣਾਇਆ ਗਿਆ ਸੀ, ਫਿਰ ਇਹਦਾ ਨਾਂ ਕਰਮ ਵੀ, ਫਿਰ ਇਹਦਾ ਨਾਂ ਬਦਲਿਆ। ਪਹਿਲਾਂ ਇਹ ਹਿੰਦੂ ਸੀ, ਧੱਕੇ ਨਾਲ ਮੁਸਲਮਾਨ ਬਣਾਇਆ ਗਿਆ ਸੀ। ਤੇ ਉਹਨੂੰ ਪਤਾ ਸੀ ਵੀ ਸਾਡੇ ਧਰਮ ਦੀ ਬਦੌਲਤ ਗੁਰੂ ਤੇਗ ਬਹਾਦਰ ਸਾਹਿਬ ਨੇ ਸੀਸ ਦਿੱਤਾ ਹੈ। ਕੁੰਮੇ ਮਾਸ਼ਕੀ ਨੇ ਮਾਤਾ ਜੀ ਨੂੰ ਆਪਣੀ ਛੱਪਰੀ ਵਿੱਚ ਰਾਤ ਕਟਵਾਈ ਤੇ ਆਪ ਫਿਰ ਉਹ ਚੱਕ ਢੇਰਾਂ ਪਿੰਡ ਵਿੱਚ ਗਿਆ। ਉੱਥੇ ਇੱਕ ਬੀਬੀ ਲక్ష్ਮੀ ਸੀ, ਬੀਬੀ ਲక్ష్ਮੀ, ਉਹਦੇ ਘਰੋਂ ਜਾ ਕੇ ਬੱਚਿਆਂ ਵਾਸਤੇ, ਮਾਤਾ ਜੀ ਵਾਸਤੇ ਪ੍ਰਸ਼ਾਦਾ ਲੈ ਕੇ ਆਇਆ ਤੇ ਮਾਤਾ ਜੀ ਨੂੰ ਪ੍ਰਸ਼ਾਦਾ ਛਕਾਇਆ। ਆਪ ਛੱਪਰੀ ਦੇ ਬਾਹਰ ਸੁੱਤਾ, ਜੋ ਵੀ ਉਹਦੇ ਕੋਲ ਬਿਸਤਰਾ ਸੀ ਸਾਹਿਬਜ਼ਾਦਿਆਂ ਵਾਸਤੇ ਵਿਛਾ ਕੇ ਦਿੱਤਾ ਤੇ ਮਾਤਾ ਜੀ ਨੇ ਸਾਰੀ ਰਾਤ ਉਹ ਝੋਪੜੀ ਦੇ ਵਿੱਚ ਆਰਾਮ ਕੀਤਾ ਤੇ ਕੁੰਮਾ ਮਾਸ਼ਕੀ ਤਾਰਿਆਂ ਦੀ ਲੋਏ ਬਾਹਰ ਛੱਪਰੀ ਤੋਂ ਬਾਹਰ ਸੁੱਤਾ ਤੇ ਬਾਹਰ ਪਿਆ ਨਾਲੇ ਸਮੇਂ ਦੀਆਂ ਸਰਕਾਰਾਂ ਨੂੰ ਲਾਹਨਤਾਂ ਪਾਉਂਦਾ ਰਿਹਾ। ਸਾਰੀ ਰਾਤ ਏਦਾਂ ਹੀ ਪਰਮਾਤਮਾ ਵਾਹਿਗੁਰੂ ਦੇ ਅੱਗੇ ਅਰਦਾਸਾਂ ਕਰਦੇ ਰਿਹਾ, ਪਰਮਾਤਮਾ ਇੱਕ ਐਸਾ ਸਮਾਂ ਲਿਆਤਾ। ਕਦੇ ਕੋਈ ਸਮਾਂ ਸੀ ਅਨੰਦਪੁਰ ਸਾਹਿਬ ਲੋਕ ਜਾਂਦੇ ਸੀ ਮਾਤਾ ਗੁਜਰ ਕੌਰ ਜੀ ਦੇ ਪਾਸ, ਮਾਤਾ ਜੀ ਅਸੀਂ ਘਰ ਬਣਾਉਣਾ ਹੈ, ਤੇ ਮਾਤਾ ਜੀ ਬਹੁਤ ਖੁੱਲ੍ਹੇ ਦਿਲ ਦੇ ਨਾਲ ਉਹਨਾਂ ਲੋਕਾਂ ਦੀ ਮਦਦ ਕਰਦੇ। ਕਿਸੇ ਨੇ ਕਹਿਣਾ ਮਾਤਾ ਜੀ ਮੈਂ ਆਪਣੇ ਧੀ ਦਾ ਵਿਆਹ ਕਰਨਾ ਹੈ, ਤੇ ਮਾਤਾ ਜੀ ਨੇ ਬੜੀ ਖੁਸ਼ੀ ਦੇ ਨਾਲ ਉਹਨਾਂ ਲੋਕਾਂ ਦੀ ਮਦਦ ਕਰਨੀ, ਝੋਲੀਆਂ ਭਰਨੀਆਂ। ਤੇ ਸਮਾਂ ਕੈਸਾ ਬਦਲ ਜਾਂਦਾ ਭਾਈ। ਉਹ ਮਾਂ, ਉਹ ਕਿਲਿਆਂ ਦੀ ਮਾਲਕ, ਆਨੰਦਾਂ ਦੀ ਪੁਰੀ ਦੀ ਮਾਲਕ, ਤੇ ਅੱਜ ਛੱਪਰੀ ਦੇ ਵਿੱਚ ਰਾਤ ਕੱਟ ਰਹੀ ਹੈ। ਤੇ ਜਦੋਂ ਮਾਤਾ ਜੀ ਸਵੇਰ ਹੋਈ ਤੇ ਉਹ ਮਾਂ ਬੀਬੀ ਲక్ష్ਮੀ ਸੀ ਜਿਹੜੀ, ਉਹ ਫੇਰ ਘਰੋਂ ਪ੍ਰਸ਼ਾਦਾ ਬਣਾ ਕੇ ਇੱਥੇ ਕੁੰਮੇ ਮਾਸ਼ਕੀ ਦੀ ਝੋਪੜੀ ਵਿੱਚ ਲੈ ਕੇ ਆਈ, ਛੱਪਰੀ ਵਿੱਚ ਲੈ ਕੇ ਆਈ। ਸਵੇਰ ਦਾ ਪ੍ਰਸ਼ਾਦਾ ਵੀ ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੂੰ ਛਕਾਇਆ ਉਹ ਬੀਬੀ ਲక్ష్ਮੀ ਨੇ, ਜੋ ਵੀ ਉਹਦੇ ਕੋਲ ਬੰਦੋਬਸਤ ਸੀ। ਤੇ ਜਦੋਂ ਪ੍ਰਸ਼ਾਦਾ ਛਕਾਇਆ, ਮਾਤਾ ਜੀ ਨੇ ਪ੍ਰਮਾਤਮਾ ਦਾ ਸ਼ੁਕਰ ਕੀਤਾ, ਪ੍ਰਮਾਤਮਾ ਦਾ ਭਾਣਾ ਮੰਨਿਆ ਤੇ ਸਾਹਿਬਜ਼ਾਦਿਆਂ ਨੂੰ ਪ੍ਰਸ਼ਾਦਾ ਲੰਗਰ ਛਕਾਇਆ। ਤੇ ਹੁਣ ਜਦੋਂ ਅਗਲਾ ਦਿਨ ਛੇ ਨੂੰ ਵਿਛੜੇ, ਸੱਤ ਦੀ ਸਾਰਾ ਦਿਨ ਸਫ਼ਰ ਕੀਤਾ, ਸੱਤ ਵਾਲੀ ਰਾਤ ਉਹ ਕੁੰਮੇ ਮਾਸ਼ਕੀ ਦੀ ਝੋਪੜੀ ਵਿੱਚ ਗੁਜ਼ਾਰੀ ਹੈ। ਅੱਠ ਦੀ ਸਵੇਰ ਹੋ ਗਈ, ਅੱਠ ਪੋਹ ਦੀ ਸਵੇਰ। ਤੇ ਮਾਤਾ ਜੀ ਕਹਿੰਦੇ ਆ, ਬੇਟਾ ਇੱਥੇ ਜਾ, ਜੰਗਲ ਦੇ ਵਿੱਚ ਕਿਤੇ ਵੇਖ ਕੇ ਆ, ਸਿੰਘਾਂ ਦਾ ਕੋਈ ਜਥਾ ਮਿਲ ਜਾਏ, ਸਾਨੂੰ ਸਿੰਘਾਂ ਦੇ ਨਾਲ ਮਿਲਾ ਦੀ। ਤੇ ਜਦੋਂ ਕੁੰਮਾ ਮਾਸ਼ਕੀ ਕਹਿੰਦੇ ਮਾਤਾ ਜੀ ਨੂੰ ਛੱਪਰੀ ਵਿੱਚ ਛੱਡ ਕੇ ਅੱਠ ਵਾਲੀ ਸਵੇਰ ਦੁਪਹਿਰ ਗਿਆ, ਤੇ ਉੱਥੇ ਕਹਿੰਦੇ ਫਿਰ ਇਹਨੂੰ ਗੰਗੂ ਬ੍ਰਾਹਮਣ ਮਿਲਦਾ ਹੈ। ਗੰਗੂ ਬ੍ਰਾਹਮਣ ਮਿਲਿਆ ਤੇ ਉਹਨੂੰ ਪਤਾ ਸੀ ਵੀ ਇਹ ਅਨੰਦਪੁਰ ਸੇਵਾ ਕਰਨ ਜਾਂਦਾ ਰਹਿੰਦਾ ਹੈ। ਕੁੰਮੇ ਮਾਸ਼ਕੀ ਨੂੰ ਜਦੋਂ ਉਹਨੇ ਦੱਸਿਆ ਨਾ ਗੰਗੂ ਬ੍ਰਾਹਮਣ ਨੂੰ, ਕਹਿੰਦਾ ਮੈਂ ਤੇਰੇ ਕੋਲ ਇੱਕ ਪਰਦੇ ਵਾਲੀ ਗੱਲ ਕਰਨੀ ਹੈ, ਕਿਸੇ ਕੋਲੋਂ ਹੋਰ ਨਾ ਕਰੀਂ। ਤੇ ਬ੍ਰਾਹਮਣ ਕਹਿੰਦਾ ਦੱਸੋ। ਕਹਿੰਦਾ ਮੇਰੀ ਝੋਪੜੀ ਦੇ ਵਿੱਚ ਮਾਤਾ ਗੁਜਰ ਕੌਰ ਜੀ, ਗੁਰੂ ਗੋਬਿੰਦ ਸਿੰਘ ਦੇ ਮਾਤਾ ਤੇ ਛੋਟੇ ਸਾਹਿਬਜ਼ਾਦੇ ਐ, ਉਹਨਾਂ ਨੂੰ ਖਾਲਸੇ ਦੇ ਨਾਲ ਮਿਲਾਉਣਾ ਹੈ, ਕਿਤੇ ਕੋਈ ਜੰਗਲ ਵਿੱਚ ਵੇਖ ਸਿੰਘਾਂ ਦਾ ਜਥਾ ਮਿਲ ਜਾਏ। ਤਾਂ ਫਿਰ ਜਦੋਂ ਬ੍ਰਹਮ ਉਹ ਗੰਗੂ ਬ੍ਰਾਹਮਣ ਨੇ ਸੁਣਿਆ, ਹਾਂ ਕਹਿੰਦਾ ਮੈਂ ਮਾਤਾ ਜੀ ਨੂੰ ਲੈ ਜਾਵਾਂਗਾ, ਸਾਹਿਬਜ਼ਾਦਿਆਂ ਨੂੰ ਲੈ ਜਾਵਾਂਗਾ, ਮੈਂ ਜਥੇ ਦੇ ਨਾਲ ਮਿਲਾ ਦਿੰਦਾ। ਤੇ ਗੰਗੂ ਬ੍ਰਾਹਮਣ ਕੁੰਮੇ ਮਾਸ਼ਕੀ ਦੇ ਨਾਲ ਉਹਦੀ ਝੋਪੜੀ ਵਿੱਚ ਆਇਆ। ਤੇ ਮਾਤਾ ਜੀ ਨੇ ਜਦੋਂ ਗੰਗੂ ਬ੍ਰਾਹਮਣ ਨੂੰ ਵੇਖਿਆ ਤੇ ਮਾਤਾ ਜੀ ਨੇ ਪਰਮਾਤਮਾ ਦਾ ਸ਼ੁਕਰ ਕੀਤਾ, ਗੰਗੂ ਨੂੰ ਬੜਾ ਪ੍ਰੇਮ ਦਿੱਤਾ। ਗੰਗੂ ਬ੍ਰਾਹਮਣ ਨੇ ਮਾਤਾ ਜੀ ਨੂੰ ਨਮਸਕਾਰ ਕੀਤੀ ਤੇ ਮਾਤਾ ਜੀ ਕਹਿੰਦੇ ਪੁੱਤਰਾ ਸ਼ੁਕਰ ਹੈ ਪਰਮਾਤਮਾ ਦਾ, ਤੂੰ ਸਾਨੂੰ ਮਿਲ ਗਿਆ, ਤੂੰ ਹੁਣ ਸਾਨੂੰ ਗੁਰੂ ਗੋਬਿੰਦ ਸਾਡੇ ਪਿਤਾ ਸਾਡੇ ਬੱਚੇ ਗੁਰੂ ਗੋਬਿੰਦ ਸਿੰਘ ਦੇ ਨਾਲ ਸਿੰਘਾਂ ਦੇ ਜਥੇ ਵਿੱਚ ਸਾਨੂੰ ਮਿਲਾ ਦੇ। ਤੇ ਗੰਗੂ ਬ੍ਰਾਹਮਣ ਕਹਿੰਦੇ ਮਾਤਾ ਜੀ ਨੂੰ ਲੈ ਕੇ ਇੱਥੋਂ ਫਿਰ ਤੁਰ ਪਿਆ। ਹੋ ਸਕਦਾ ਜਦੋਂ ਗੰਗੂ ਬ੍ਰਾਹਮਣ ਆਇਆ ਸੀ ਸੇਵਾ ਦੀ ਭਾਵਨਾ ਵਿੱਚ ਆਇਆ ਹੋਵੇ, ਪਰ ਭਾਈ ਮਨ ਬੜਾ ਲਾਲਚੀ ਹੁੰਦਾ ਸਾਡਾ।
ਮਨ ਬੜਾ ਲਾਲਚੀ ਹੈ, ਇਹ ਬੜੀ ਛੇਤੀ ਡੋਲ ਜਾਂਦਾ ਹੈ, ਬੜੀ ਛੇਤੀ। ਤੇ ਜਦੋਂ ਗੰਗੂ ਬ੍ਰਾਹਮਣ ਨੇ ਵੇਖਿਆ ਨਾ, ਮਾਤਾ ਗੁਜਰ ਕੌਰ ਜੀ ਨੇ ਪੰਜ ਮੋਹਰਾਂ ਉਹ ਮਾਤਾ ਲక్ష్ਮੀ ਨੂੰ ਦਿੱਤੀਆਂ ਨੇ, ਉਹ ਖੁਰਜੀ ਵਿੱਚੋਂ, ਮਾਇਆ ਵਾਲੀ ਖੁਰਜੀ ਵਿੱਚੋਂ ਕੱਢ ਕੇ, ਵੀ ਤੂੰ ਸੇਵਾ ਕੀਤੀ ਹੈ, ਤੇਰਾ ਵਾਹਿਗੁਰੂ ਭਲਾ ਕਰੇ। ਤੇ ਥੋੜਾ ਬਹੁਤ ਮਾਣ ਸਨਮਾਨ ਮਾਤਾ ਗੁਜਰ ਕੌਰ ਜੀ ਨੇ ਉਹ ਮੋਹਰਾਂ ਵਾਲੀ ਖੁਰਜੀ ਵਿੱਚੋਂ ਕੱਢ ਕੇ ਕੁੰਮੇ ਮਾਸ਼ਕੀ ਨੂੰ ਵੀ ਦਿੱਤੀਆਂ, ਵੀ ਤੇਰਾ ਵੀ ਵਾਹਿਗੁਰੂ ਭਲਾ ਕਰੇ, ਆਪਦਾ ਸਮਾਂ ਤੇਰਾ ਸੌਖਾ ਲੰਘ ਜਾਏਗਾ। ਅਸ਼ੀਰਵਾਦ ਦਿੱਤਾ, ਪਿਆਰ ਦਿੱਤਾ। ਤੇ ਜਦੋਂ ਗੰਗੂ ਬ੍ਰਾਹਮਣ ਨੇ ਉਹ ਮਾਇਆ ਵਾਲੀ ਖੁਰਜੀ ਵੇਖੀ ਤੇ ਫੇਰ ਸ਼ਾਇਦ ਇਹਦਾ ਮਨ ਡੋਲ ਗਿਆ, ਇਹਦਾ ਮਨ ਫਿਰ ਲਾਲਚੀ ਹੋ ਗਿਆ। ਤੇ ਜਦੋਂ ਐਡੀ ਉਹ ਮਾਇਆ ਵਾਲੀ ਖੁਰਜੀ ਵੇਖੀ, ਮਨ ਲਾਲਚ ਦੇ ਵਿੱਚ ਆ ਗਿਆ, ਮਨ ਬੇਈਮਾਨ ਹੋ ਗਿਆ ਤੇ ਸੋਚਦਾ ਵੀ ਰਸਤੇ ਵਿੱਚ ਹੀ ਮੇਰਾ ਕਿਤੇ ਮੌਕਾ ਮਿਲ ਜਾਏ, ਕਿਤੇ ਮੇਰਾ ਰਸਤੇ ਵਿੱਚ ਹੀ ਮੌਕਾ ਮਿਲ ਜਾਏ, ਇਹ ਮਾਇਆ ਮੈਂ ਮਾਤਾ ਜੀ ਤੋਂ ਖੋਹ ਲਾਂ। ਰਸਤੇ ਵਿੱਚ ਮਾਤਾ ਜੀ ਚੱਲਦੇ ਜਾ ਰਹੇ ਨੇ ਸਾਹਿਬਜ਼ਾਦਿਆਂ ਨੂੰ ਲੈ ਕੇ, ਇਹਦਾ ਕਿਤੇ ਵੀ ਰਾਹ ਰਾਹ ਦੇ ਵਿੱਚ ਦਾਅ ਨਹੀਂ ਲੱਗਿਆ। ਤਾਂ ਫੇਰ ਕਹਿੰਦੇ ਗੰਗੂ ਬ੍ਰਾਹਮਣ ਆਪਣੇ ਘਰ ਲੈ ਕੇ ਗਿਆ। ਜਦੋਂ ਘਰੇ ਲੈ ਕੇ ਗਿਆ, ਆਪਣੀ ਮਾਂ ਨੂੰ ਕਹਿੰਦਾ, ਮਾਤਾ ਵੇਖ ਇਹ ਕੌਣ ਆਏ ਆ? ਮਾਤਾ ਜੀ ਕਹਿੰਦੇ, ਦੱਸੋ ਪੁੱਤਰ। ਤੇ ਮਾਤਾ ਨੇ ਮਾਤਾ ਨੂੰ ਦੱਸਦਾ, ਇਹ ਗੁਰੂ ਗੋਬਿੰਦ ਸਿੰਘ ਦੇ ਮਾਤਾ ਮਾਤਾ ਗੁਜਰ ਕੌਰ ਜੀ ਨੇ, ਇਹ ਛੋਟੇ ਸਾਹਿਬਜ਼ਾਦੇ ਜੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਹੈ। ਤੇ ਗੰਗੂ ਬ੍ਰਾਹਮਣ ਦੀ ਮਾਤਾ ਬੜੀ ਭਾਵਨਾ ਵਾਲੀ, ਚੰਗੇ ਸੁਭਾਅ ਦੀ ਸੀ, ਕਹਿੰਦੀ ਆ ਧੰਨ ਭਾਗ ਹੈ ਮਾਤਾ ਜੀ, ਤੁਸੀਂ ਸਾਡੇ ਘਰੇ ਆਏ, ਗਰੀਬਾਂ ਦੇ ਚਰਨ ਪਾਏ। ਉਹ ਮਾਤਾ ਬੜੀ ਖੁਸ਼ ਹੋਈ, ਉਹਨੇ ਬਹੁਤ ਭਾਵਨਾ ਦੇ ਨਾਲ ਸੇਵਾ ਕੀਤੀ, ਜਲ ਪਾਣੀ ਛਕਾਇਆ। ਹੁਣ ਜਦੋਂ ਰਾਤ ਹੋ ਗਈ, ਰਾਤ ਵਾਲਾ ਭੋਜਨ ਤਿਆਰ ਕਰਨਾ ਸੀ, ਲੰਗਰ ਤਿਆਰ ਕਰਨਾ ਹੈ। ਕਹਿੰਦੇ ਗੰਗੂ ਬ੍ਰਾਹਮਣ ਜ਼ਹਿਰ ਲੈ ਕੇ ਆ ਗਿਆ। ਆਪਣੀ ਮਾਂ ਨੂੰ ਕਹਿੰਦਾ, ਮਾਂ ਵੇਖ ਮਾਤਾ ਦੇ ਕੋਲ ਕਿੰਨੀ ਮਾਇਆ ਹੈ, ਉਹ ਮੋਹਰਾਂ ਦੀ ਖੁਰਜੀ ਭਰੀ ਹੋਈ ਹੈ, ਥੈਲੀ ਹੈ, ਮਾਤਾ ਦੇ ਕੋਲ ਬਹੁਤ ਮਾਇਆ ਹੈ। ਜੇ ਆਪਾਂ ਜੇ ਮਾਇਆ ਚੁਰਾ ਲਈਏ ਨਾ, ਆਪਾਂ ਨੂੰ ਕਈ ਪੀੜ੍ਹੀਆਂ ਕੰਮ ਕਰਨਾ ਨਹੀਂ ਪੈਣਾ, ਇੰਨੀ ਮਾਇਆ ਹੈ। ਅੱਜ ਮੌਕਾ ਹੈ, ਮੌਕਾ ਆਪਾਂ ਜਾਣ ਨਾ ਦਈਏ। ਤੇ ਜਦੋਂ ਗੰਗੂ ਬ੍ਰਾਹਮਣ ਦੀ ਮਾਤਾ ਨੇ ਇਹ ਗੱਲ ਸੁਣੀ ਤਾਂ ਕਹਿੰਦੀ, ਪੁੱਤਰਾ ਘਰੇ ਆਏ ਦੇ ਨਾਲ ਕਿਸੇ ਨਾਲ ਦਗਾ ਨਹੀਂ ਕਮਾਈਦਾ, ਘਰੇ ਆਏ ਦੇ ਨਾਲ ਮਹਿਮਾਨ ਪਰਮਾਤਮਾ ਦਾ ਸਰੂਪ ਹੁੰਦੇ ਐ, ਕਿਸੇ ਦੇ ਨਾਲ ਦਗਾ ਨਹੀਂ ਕਮਾਈਦਾ। ਇਹ ਤੇ ਗੁਰੂ ਗੋਬਿੰਦ ਸਿੰਘ ਦੇ ਲਾਲ ਨੇ, ਆਪਾਂ ਇਹਨਾਂ ਦੇ ਘਰ ਦਾ ਨਮਕ ਖਾਧਾ, ਆਪਾਂ ਨਮਕ ਹਰਾਮ ਨਾ ਕਰੀਏ। ਆਪਣੀ ਮਾਂ ਦੀ ਇੱਕ ਗੱਲ ਨਾ ਸੁਣੀ। ਤੇ ਜਦੋਂ ਮਾਤਾ ਨੇ ਪ੍ਰਸ਼ਾਦਾ ਛਕਾ ਕੇ ਦੁੱਧ ਛਕਾਇਆ ਤੇ ਇੱਕ ਛੋਟਾ ਜਿਹਾ ਕਮਰਾ ਦਿੱਤਾ ਆਰਾਮ ਕਰਨ ਵਾਸਤੇ। ਮਾਤਾ ਜੀ ਨੂੰ ਆਰਾਮ ਕਰਨ ਵਾਸਤੇ ਕਮਰਾ ਦਿੱਤਾ ਤੇ ਮਾਤਾ ਜੀ ਆਰਾਮ ਕਰ ਰਹੇ। ਇੱਕ ਪਾਸੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਇੱਕ ਪਾਸੇ ਸਾਹਿਬਜ਼ਾਦਾ ਫਤਿਹ ਸਿੰਘ ਪਏ ਨੇ। ਸਾਰੇ ਦਿਨ ਦੇ ਥੱਕੇ ਟੁੱਟੇ ਕਈ ਦਿਨਾਂ ਦੇ, ਬੜੇ ਸੁੱਖ ਦੀ ਨੀਂਦ ਮਾਤਾ ਜੀ ਦੇ ਨਾਲ ਆਪਣੀ ਮਾਂ ਦੀ ਨਿੱਘੀ ਗੋਦ ਦਾ ਆਨੰਦ ਲੈ ਰਹੇ ਆ। ਤੇ ਮਾਤਾ ਗੁਜਰ ਕੌਰ ਜੀ ਸੋਚ ਰਹੇ ਨੇ ਵੀ ਖਾਲਸਾ ਮੇਰਾ ਕਿੱਥੇ ਵਿਛੜ ਗਿਆ, ਮੇਰੇ ਬੱਚੇ ਮੇਰੀਆਂ ਨੂੰਹਾਂ ਕਿੱਥੇ ਚਲੀਆਂ ਗਈਆਂ ਹੋਣੀਆਂ, ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਤੇ ਮੇਰਾ ਸੁਪੁੱਤਰ ਕਿੱਧਰ ਚਲਾ ਗਿਆ ਹੋਣਾ ਹੈ, ਐਦਾਂ ਸੋਚਦੀ ਹੈ। ਤੇ ਗੰਗੂ ਬ੍ਰਾਹਮਣ ਨੇ ਸੋਚਿਆ ਵੀ ਅੱਧੀ ਕੁ ਰਾਤ ਲੰਘ ਗਈ ਹੈ, ਮਾਤਾ ਸੁੱਤੀ ਹੋਣੀ ਹੈ ਤੇ ਮਾਇਆ ਮੈਂ ਚੱਕ ਕੇ ਚੋਰੀ ਕਰ ਲੈਣਾ। ਤੇ ਪਿਆਰਿਓ, ਜਿਹਦਾ ਸਾਰਾ ਪਰਿਵਾਰ ਵਿਛੜ ਗਿਆ ਹੋਵੇ, ਘਰ ਉੱਜੜ ਗਿਆ ਹੋਵੇ, ਉਹਨਾਂ ਨੂੰ ਨੀਂਦਾਂ ਕਿੱਥੇ ਆਉਂਦੀਆਂ। ਤੇ ਮਾਤਾ ਗੁਜਰ ਕੌਰ ਜੀ ਇਹ ਸੋਚ ਰਹੇ ਨੇ। ਤੇ ਜਦੋਂ ਗੰਗੂ ਬ੍ਰਾਹਮਣ ਨੇ ਉਹ ਮਾਇਆ ਵਾਲੀ ਖੁਰਜੀ ਚੱਕੀ ਤੇ ਮਾਤਾ ਗੁਜਰ ਕੌਰ ਜੀ ਨੇ ਵੇਖ ਲਿਆ। ਤੇ ਗੰਗੂ ਬ੍ਰਾਹਮਣ ਨੇ ਜਾ ਕੇ ਕਹਿੰਦੇ ਉਹ ਮਾਇਆ ਵਾਲੀ ਖੁਰਜੀ ਆਪਣੇ ਘਰੇ ਕਿਸੇ ਕੋਨੇ ਵਿੱਚ ਲੁਕੋਤੀ ਜਾਂ ਦੱਬਤੀ ਕਹੀਏ। ਤੇ ਜਦੋਂ ਸਵੇਰ ਹੁੰਦੀ ਆ, ਗੰਗੂ ਬ੍ਰਾਹਮਣ ਦੀ ਮਾਤਾ ਜਲ ਪਾਣੀ ਛਕਾਉਂਦੀ ਹੈ ਮਾਤਾ ਜੀ ਨੂੰ। ਮਾਤਾ ਜੀ ਉੱਠਦੇ ਨੇ, ਪਰਮਾਤਮਾ ਵਾਹਿਗੁਰੂ ਦਾ ਸ਼ੁਕਰ ਕਰਦੇ ਆ, ਬਾਣੀ ਪੜ੍ਹਦੇ ਆ, ਸਿਮਰਨ ਕਰਦੇ ਆ। ਤੇ ਜਦੋਂ ਸਵੇਰੇ ਉੱਠੇ, ਗੰਗੂ ਬ੍ਰਾਹਮਣ ਨੇ ਮਾਤਾ ਜੀ ਨੂੰ ਆ ਕੇ ਫਤਿਹ ਬੁਲਾਈ ਤੇ ਮਾਤਾ ਜੀ ਕਹਿੰਦੇ ਆ, ਪੁੱਤਰਾ, ਜਿਹੜੀ ਮਾਇਆ ਵਾਲੀ ਖੁਰਜੀ ਆ, ਸ਼ੁਕਰ ਹੈ ਤੂੰ ਸਾਂਭ ਕੇ ਰੱਖਤੀ ਹੈ। ਐਦਾਂ ਸਹਿਜ ਸੁਭਾਅ ਮਾਤਾ ਨੇ ਬਚਨ ਕੀਤਾ ਹੈ। ਤੇ ਜਦੋਂ ਆਪਾਂ ਨੂੰ ਪਤਾ ਵੀ ਚੋਰ ਦੇ ਪੈਰ ਨਹੀਂ ਹੁੰਦੇ, ਬੜੀ ਛੇਤੀ ਬੰਦਾ ਥਿੜਕ ਜਾਂਦਾ ਹੈ। ਤੇ ਜਦੋਂ ਇਹ ਗੱਲ ਮਾਤਾ ਜੀ ਨੇ ਕਹੀ ਵੀ ਸ਼ੁਕਰ ਹੈ ਤੂੰ ਮਾਇਆ ਸਾਂਭ ਕੇ ਰੱਖਤੀ ਹੈ, ਤੇ ਗੰਗੂ ਬ੍ਰਾਹਮਣ ਕਹਿੰਦਾ, ਕਿਹੜੀ ਮਾਤਾ ਦੀ ਮਾਤਾ ਜੀ ਮਾਇਆ ਦੀ ਗੱਲ ਕਰਦੇ ਹੋ ਤੁਸੀਂ, ਕਿਹੜੀ ਮਾਇਆ ਦੀ ਗੱਲ ਕਰਦੇ ਹੋ? ਤੇ ਮਾਤਾ ਜੀ ਕਹਿੰਦੇ, ਜਿਹੜੀ ਰਾਤ ਤੂੰ ਸਾਂਭ ਕੇ ਰੱਖੀ। ਗੰਗੂ ਕਹਿੰਦਾ, ਨਾਲੇ ਤੁਹਾਨੂੰ ਘਰੇ ਪਨਾਹ ਦਿੱਤੀ ਹੈ, ਤੁਹਾਡੇ ਵੈਰੀ ਸਰਕਾਰ ਵੈਰੀ ਬਣੀ ਪਈ ਹੈ, ਤੁਹਾਨੂੰ ਹਰ ਜਗ੍ਹਾ ਲੱਭਦੇ ਫਿਰਦੇ ਐ, ਤੁਹਾਨੂੰ ਹਰ ਜਗ੍ਹਾ ਲੱਭਦੇ ਫਿਰਦੇ ਐ। ਜਿਹੜਾ ਕੋਈ ਤੁਹਾਨੂੰ ਪਨਾਹ ਦੇਗਾ, ਮੌਤ ਦੇ ਘਾਟ ਸਰਕਾਰ ਉਤਾਰ ਦੇਗੀ। ਅਸੀਂ ਫੇਰ ਵੀ ਤੁਹਾਨੂੰ ਆਪਣੇ ਘਰੇ ਰੱਖਿਆ, ਤੁਹਾਨੂੰ ਲੰਗਰ ਛਕਾਇਆ, ਭੋਜਨ ਛਕਾਇਆ, ਰਾਤ ਕਟਾਈ ਹੈ, ਤੁਸੀਂ ਮੇਰੇ ਤੇ ਦੋਸ਼ ਚੋਰੀ ਦਾ ਲਾਉਂਦੇ ਹੋ। ਬੜਾ ਉੱਚੀ ਉੱਚੀ ਬੋਲਣ ਲੱਗਾ। ਤੇ ਮਾਤਾ ਗੁਜਰ ਕੌਰ ਜੀ ਕਹਿੰਦੇ ਆ, ਗੰਗਿਆ ਕੋਈ ਗੱਲ ਨਹੀਂ, ਜੇ ਤੂੰ ਮਾਇਆ ਲੈ ਲਈ ਹੈ ਨਾ, ਸਾਰੀ ਰੱਖ ਲੈ, ਮੇਰਾ ਪੁੱਤਰ ਮਿਲ ਜਾਏਗਾ, ਖਾਲਸਾ ਮਿਲ ਜਾਏਗਾ, ਤੈਨੂੰ ਹੋਰ ਮਾਇਆ ਮੈਂ ਦੇ ਦਾਂਗੀ, ਰੌਲਾ ਨਾ ਪਾ, ਕੰਧਾਂ ਦੇ ਵੀ ਕੰਨ ਨੇ, ਲੋਕ ਸੂਹਾਂ ਲੈਂਦੇ ਫਿਰਦੇ ਆ, ਆ ਛੋਟੇ ਛੋਟੇ ਬੱਚਿਆਂ ਵੱਲ ਵੇਖ, ਇਹ ਛੋਟੇ ਛੋਟੇ ਲਾਲਾਂ ਵੱਲ ਵੇਖ, ਤੂੰ ਰੌਲਾ ਨਾ ਪਾ। ਗੰਗੂ ਕਹਿੰਦਾ, ਮਾਤਾ ਜੀ ਮੇਰੇ ਤੇ ਚੋਰੀ ਦਾ ਇਲਜ਼ਾਮ ਲਾਉਂਦੇ ਹੋ, ਹੁਣੇ ਜਾ ਕੇ ਮੋਰਿੰਡੇ ਤੁਹਾਡੀ ਸ਼ਿਕਾਇਤ ਕਰਦਾ।
ਤੁਹਾਨੂੰ ਸਰਕਾਰ ਨੂੰ ਫੜਾਉਣਾ ਦੇ ਤੇ ਨਾਲੇ ਸਰਕਾਰ ਵੱਲੋਂ ਇਨਾਮ ਮਿਲ ਲਵਾਂਗਾ। ਮਨ ਲਾਲਚੀ ਹੈ ਨਾ। ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਵੀ ਸ਼ਬਦ ਹੈ, ਲੋਭੀ ਕਾ ਬਿਸਾਹੋ ਨਾ ਕੀਜੈ ਜੇ ਕਾ ਪਾਰ ਵਸਾਏ। ਕਹਿੰਦੇ ਭਾਈ ਲੋਭੀ ਬੰਦੇ ਦਾ, ਲਾਲਚੀ ਬੰਦੇ ਦਾ ਕਦੇ ਭਰੋਸਾ ਨਾ ਕਰੋ, ਕਦੇ ਕਦੇ ਵੀ ਵਿਸ਼ਵਾਸ ਨਾ ਕਰੋ। ਲਾਲਚ ਐਸੀ ਚੀਜ਼ ਹੈ, ਇਹ ਹਲਕੇ ਕੁੱਤੇ ਵਰਗਾ ਹੁੰਦਾ ਹੈ। ਲਾਲਚ, ਲੋਭ, ਹਲਕਾ ਕੁੱਤਾ ਜਿਹੜਾ ਹੁੰਦਾ ਨਾ, ਮਾਲਕ ਉਹਨੂੰ ਜਿੰਨਾ ਮਰਜ਼ੀ ਸਾਂਭ ਲਏ, ਜਿੰਨਾ ਮਰਜ਼ੀ, ਫਿਰ ਜਦੋਂ ਕੁੱਤਾ ਹਲਕ ਜਾਂਦਾ ਹੈ ਉਹ ਆਪਦਿਆਂ ਨੂੰ ਵੀ ਵੱਢਣ ਪੈਂਦਾ ਹੈ। ਬਗਾਨੇ ਤੋਂ ਬਗਾਨੇ ਨੂੰ ਤਾਂ ਵੱਢਣਾ ਹੀ ਵੱਢਣਾ ਹੈ, ਉਹ ਆਪਦਿਆਂ ਨੂੰ ਵੀ ਵੱਢਣ ਪੈ ਜਾਂਦਾ ਹੈ। ਇਹ ਉਹ ਹਾਲ ਫਿਰ ਗੰਗੂ ਬ੍ਰਾਹਮਣ ਨੇ ਕੀਤਾ। ਕਹਿੰਦੇ ਆਪਣੇ ਘਰ ਦੇ ਵਿੱਚ ਬਾਹਰੋਂ ਤਾਲਾ ਲਾ ਗਿਆ। ਕਹਿੰਦਾ ਹੁਣੇ ਜਾ ਕੇ ਮੈਂ ਤੁਹਾਡੀ ਸ਼ਿਕਾਇਤ ਕਰਦਾ, ਤੁਹਾਨੂੰ ਗ੍ਰਿਫਤਾਰ ਕਰਾਉਣਾ। ਪਿੰਡ ਦੇ ਚੌਧਰੀ ਕੋਲ ਗਿਆ, ਜਾ ਕੇ ਕਹਿੰਦਾ ਮੇਰੀ ਗ੍ਰਿਫਤ ਦੇ ਵਿੱਚ ਸਾਡੇ ਘਰੇ ਗੁਰੂ ਗੋਬਿੰਦ ਸਿੰਘ ਦੇ ਮਾਤਾ ਤੇ ਛੋਟੇ ਸਾਹਿਬਜ਼ਾਦੇ ਨੇ, ਆਪਾਂ ਜਾ ਕੇ ਮੋਰਿੰਡੇ ਸ਼ਿਕਾਇਤ ਕਰੀਏ। ਤੇ ਕਹਿੰਦੇ ਚੌਧਰੀ ਨੇ ਪਿੰਡ ਦੇ ਨੇ ਦੋ ਚਾਰ ਪਹਿਰੇਦਾਰ ਭੇਜੇ ਵੀ ਜਾਓ ਕਿਤੇ ਮਾਤਾ ਘਰੋਂ ਨਿਕਲ ਨਾ ਜਾਵੇ ਤੇ ਜਾ ਕੇ ਪਹਿਰਾ ਲਾਓ। ਕਹਿੰਦੇ ਪਿਓ ਚੌਧਰੀ ਦੇ ਨੌਕਰਾਂ ਨੇ ਆ ਕੇ ਪਹਿਰਾ ਲਾਇਆ ਤੇ ਫਿਰ ਇਹ ਚੌਧਰੀ ਤੋਂ ਨਾਲ ਲੈ ਕੇ ਮੋਰਿੰਡੇ ਗਿਆ। ਉੱਥੇ ਫਿਰ ਜਾਨੀ ਖਾਂ ਤੇ ਮਾਨੀ ਖਾਂ, ਜਾਨੀ ਖਾਂ ਤੇ ਮਾਨੀ ਖਾਂ ਇਹ ਰੰਗੜ ਸੀ, ਰੰਗੜ। ਇਹਨਾਂ ਕੋਲ ਜਾ ਕੇ ਜਦੋਂ ਸ਼ਿਕਾਇਤ ਕੀਤੀ ਮੋਰਿੰਡੇ ਥਾਣੇ ਦੇ ਵਿੱਚ, ਤੇ ਫਿਰ ਉੱਥੋਂ ਸਿਪਾਹੀ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਗ੍ਰਿਫਤਾਰ ਕਰਨ ਵਾਸਤੇ ਆਉਣਗੇ। ਫਿਰ ਰਹਿੰਦਾ ਵਿਚਾਰ ਆਪਾਂ ਕੱਲ੍ਹ ਦੇ ਦੀਵਾਨ ਵਿੱਚ ਰਹਿੰਦਾ ਇਤਿਹਾਸ ਵਿਚਾਰਾਂਗੇ। ਤੇ ਮਾਤਾ ਜੀ ਨੂੰ ਗ੍ਰਿਫਤਾਰ ਕਰਕੇ ਲੈ ਕੇ ਜਾਂਦੇ ਆ, ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਲੈ ਕੇ ਜਾਂਦੇ ਆ, ਪੈਰਾਂ ਵਿੱਚ ਬੇੜੀਆਂ, ਹੱਥਾਂ ਵਿੱਚ ਹੱਥ ਕੜੀਆਂ ਲਾ ਕੇ ਮਾਤਾ ਗੁਜਰ ਕੌਰ ਜੀ ਨੂੰ ਲੈ ਕੇ ਜਾਂਦੇ ਆ। ਗੰਗੂ ਬ੍ਰਾਹਮਣ ਦੇ ਪਿੰਡੋਂ ਸਹੇੜੀ ਤੋਂ ਮੋਰਿੰਡੇ ਤੱਕ ਇਹ ਜਾਨੀ ਖਾਂ ਤੇ ਮਾਨੀ ਖਾਂ ਇਹ ਆਉਂਦੇ ਆ ਲੈਣ ਵਾਸਤੇ। ਫਿਰ ਮੋਰਿੰਡੇ ਤੋਂ ਸਰਹੰਦ ਲੈ ਕੇ ਜਾਂਦੇ ਆ। ਤੇ ਵਾਹਿਗੁਰੂ ਕਿਰਪਾ ਕਰੇ ਰਲ ਮਿਲ ਕੇ ਕੱਲ੍ਹ ਦੇ ਦੀਵਾਨ ਵਿੱਚ ਆਪਾਂ ਇਤਿਹਾਸ ਦੀ ਵਿਚਾਰ ਕਰਾਂਗੇ। ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਉਹ ਪਰਮਾਤਮਾ ਵਾਹਿਗੁਰੂ ਦੇ ਭਾਣਾ ਨੂੰ ਮੰਨਣ ਵਾਲੇ ਸੀ। ਆਪਣੇ ਲਾਲਾਂ ਨੂੰ ਵੀ ਇਹੀ ਸਮਝਾਉਂਦੇ ਰਹੇ ਕਿ ਪਰਮਾਤਮਾ ਵਾਹਿਗੁਰੂ ਦਾ ਭਾਣਾ ਮੰਨੋ ਬੱਚਿਓ, ਉਹ ਵਾਹਿਗੁਰੂ ਦੇ ਭਾਣੇ ਤੋਂ ਬਾਹਰ ਨਹੀਂ ਜਾਣਾ। ਜੋ ਕਰਦਾ ਹੈ ਪਰਮਾਤਮਾ ਚੰਗਾ ਹੀ ਕਰਦਾ ਹੈ। ਉਹਦੇ ਹੁਕਮ ਨੂੰ ਸੱਤ ਕਰਕੇ ਮਾਤਾ ਜੀ ਨੇ ਮੰਨਿਆ, ਬੱਚਿਆਂ ਨੇ ਮੰਨਿਆ। ਸਾਰੀ ਸੰਗਤ ਹਾਜ਼ਰੀ ਲਵਾਓ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਭਾਣਾ ਕਰਤਾਰ ਦਾ ਮਿੱਠਾ ਕਰ ਮੰਨਿਓ ਬੇਲਾਲੋ, ਭਾਣਾ ਕਰਤਾਰ ਦਾ। ਮਿੱਠਾ ਕਰ ਮੰਨਿਓ ਬੇਲਾਲੋ, ਭਾਣਾ ਕਰਤਾਰ ਦਾ। ਮਿੱਠਾ ਕਰ ਮੰਨਿਓ ਬੇਲਾਲੋ, ਭਾਣਾ ਕਰਤਾਰ ਦਾ। ਮਿੱਠਾ ਕਰ ਮੰਨਿਓ, ਭਾਣਾ ਕਰਤਾਰ ਦਾ। ਮਿੱਠਾ ਕਰ ਮੰਨਿਓ ਬੇਲਾਲੋ, ਭਾਣਾ ਕਰਤਾਰ ਦਾ। ਮਿੱਠਾ ਕਰ ਮੰਨਿਓ ਬੇਲਾਲੋ, ਭਾਣਾ ਕਰਤਾਰ ਦਾ। ਮਿੱਠਾ ਕਰ ਮੰਨਿਓ ਬੇਲਾਲੋ, ਭਾਣਾ ਕਰਤਾਰ ਦਾ। ਮਿੱਠਾ ਕਰ ਮੰਨਿਓ ਬੇ, ਮਿੱਠਾ ਕਰ ਮੰਨਿਓ ਬੇਲਾਲੋ, ਮਿੱਠਾ ਕਰ ਮੰਨਿਓ ਬੇਲਾਲੋ, ਭਾਣਾ ਕਰਤਾਰ ਦਾ। ਮਿੱਠਾ ਕਰ ਮੰਨਿਓ ਬੇਲਾਲੋ, ਭਾਣਾ ਕਰਤਾਰ ਦਾ। ਮਿੱਠਾ ਕਰ ਮੰਨਿਓ। ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ। ਹਰ ਨਾਮ ਪਦਾਰਥ ਨਾਨਕ ਮੰਗੈ, ਹਰ ਨਾਮ ਪਦਾਰਥ ਨਾਨਕ ਮਾ। ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ। ਹਰ ਨਾਮ ਪਦਾਰਥ ਨਾਨਕ ਮੰਗੈ, ਹਰ ਨਾਮ ਪਦਾਰਥ। ਤੇਰਾ ਕੀਆ।